ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਪੰਜਾਬੀਓ, ਭਾਈ ਜਸਬੀਰ ਸਿੰਘ ਜੀ ਰੋਡੇ, ਸਾਬਕਾ ਜਥੇਦਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ, ਉਹਨਾਂ ਦੀ ਇੰਟਰਵਿਊ ਆਈ ਹੈ ਤੇ ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਗ੍ਰਿਫਤਾਰੀ ਵਾਲੇ ਦਿਨ ਦੀ ਸਾਰੀ ਗੱਲ ਕੀਤੀ ਉਹ ਇੰਟਰਵਿਊ 'ਚ, ਤੇ ਉਹਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ ਕਿ ਬੜੀਆਂ ਆਪਣੀਆਂ ਸਿੱਖ ਸੰਸਥਾਵਾਂ ਜੋ ਕਹਿੰਦੀਆਂ ਕਿ ਅਸੀਂ ਆਪਣੇ ਸਿੱਖਾਂ ਦਾ ਜਾਂ ਆਪਣੇ ਲੋਕਾਂ ਦਾ ਸਾਥ ਦਿਆਂਗੇ ਤੇ ਉਹਨਾਂ ਤੇ ਕੋਈ ਭੀੜ ਨਹੀਂ ਪੈਣ ਦਿਆਂਗੇ। ਤੇ ਇਹ ਗੱਲ ਤੋਂ ਅੱਜ ਮੈਨੂੰ ਇੱਕ ਦਿਮਾਗ 'ਚ ਗੱਲ ਆਈ ਕਿ ਇਹ ਭਾਈ ਅੰਮ੍ਰਿਤਪਾਲ ਸਿੰਘ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਸ ਸਮੇਂ ਸੀ ਭਾਈ ਹਰਪ੍ਰੀਤ ਸਿੰਘ ਜੀ, ਉਹਨਾਂ ਨਾਲ ਵੀ ਗੱਲਬਾਤ ਕੀਤੀ ਤੇ ਨਿਹੰਗ ਸਿੰਘ ਜਥੇਬੰਦੀਆਂ ਨਾਲ, ਹੋਰ ਵੀ ਸਿੱਖ ਸੰਸਥਾਵਾਂ ਨਾਲ ਕਾਫੀ ਨਾਲ ਗੱਲ ਕੀਤੀ। ਕਿਸੇ ਨੇ ਪੈਰ ਨਹੀਂ ਲਾਇਆ, ਇੰਨੇ ਡਰ ਗਏ ਸੀ ਕਿ ਗ੍ਰਿਫਤਾਰੀ ਕਰਾਉਣੀ ਸੀ ਉਹਨਾਂ, ਕੋਈ ਕ੍ਰਾਈਮ ਕੀਤਾ ਸੀ ਐਡਾ ਵੱਡਾ ਜੋ ਇੰਨਾ ਡਰ ਗਏ ਸੀ? ਕਿਸੇ ਨੇ ਲੱਤ ਨਹੀਂ ਲਾਈ। ਹਾਲਾਂਕਿ ਦਰਬਾਰ ਸਾਹਿਬ ਦੇ ਨੇੜਿਓਂ ਮੁੜ ਕੇ ਆਏ ਉਹ ਉਹਨਾਂ ਹਾਲਾਤਾਂ 'ਚ ਜਦੋਂ ਰੂਪੋਸ਼ ਸੀ ਉਹ। ਤੇ ਇੱਥੋਂ ਦੇਖ ਲਓ, ਇਹ ਸਿੱਧ ਹੁੰਦਾ ਕਿ ਇੰਨੇ ਜ਼ਿਆਦੇ ਆਪਣੇ ਜੋ ਸੰਸਥਾਵਾਂ ਨੇ, ਇੰਨੀ ਜਾਨ ਨਿਕਲ ਚੁੱਕੀ ਹੈ ਇਹਨਾਂ 'ਚ, ਸਿੱਖੀ ਸਪਿਰਿਟ ਵਾਲੀ ਗੱਲ ਤਾਂ ਦੂਰ ਦੂਰ ਇਹਨਾਂ 'ਚ ਨਜ਼ਰ ਨਹੀਂ ਆਉਂਦੀ। ਤੇ ਸਾਬਤ ਸੂਰਤ ਜ਼ਰੂਰ ਹੈ, ਪਰ ਇਹਨਾਂ ਦੇ ਅੰਦਰ ਸਿੱਖੀ ਹੈ ਨਹੀਂ, ਆਪਣੇ ਬੱਚਿਆਂ ਨੂੰ ਸਾਂਭਣ ਵਾਲਾ ਕੋਈ ਜਜ਼ਬਾ ਹੈ ਨਹੀਂ। ਤੇ ਨਿਰਭਉ ਤੇ ਨਿਰਵੈਰ ਗੁਰਬਾਣੀ ਜਿੱਥੋਂ ਸ਼ੁਰੂ ਹੁੰਦੀ, ਉੱਥੇ ਹੀ ਇਹ ਗੱਲਾਂ ਗੁਰੂ ਸਾਹਿਬ ਨੇ ਲਿਖ ਕੀਤੀਆਂ ਨੇ। ਤੇ ਇਹ ਵੇਖ ਲਓ, ਨਾ ਇਹ ਨਿਰਭੈ ਆ ਤੇ ਨਾ ਨਿਰਭਉ ਆ। ਇਹ ਇੰਨਾ ਇਹਨਾਂ ਨੂੰ ਭੈ ਆ ਸਰਕਾਰਾਂ ਦਾ, ਇੰਨਾ ਡਰ ਗਏ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਜੇ ਅਸੀਂ ਗ੍ਰਿਫਤਾਰੀ ਕਰਾਵਾਂਗੇ ਤੇ ਪਤਾ ਨਹੀਂ ਸਾਡੇ ਤੇ ਕੀ ਕਾਰਵਾਈ ਹੋ ਜੂਗੀ। ਇਹ ਗੁਰਬਾਣੀ ਤੇ ਨਹੀਂ ਖੜਨ ਖੜਦੇ ਤੇ ਦੂਜਿਆਂ ਨੂੰ ਕੀ ਸਿੱਖਿਆ ਦੇਣਗੇ ਜੋ ਸੰਸਥਾਵਾਂ ਨੇ, ਸਿੱਖ ਸੰਸਥਾਵਾਂ। ਤੇ ਪੁਲਿਸ ਨੂੰ ਤੁਸੀਂ ਗਾਲਾਂ ਕੱਢਦੇ ਹੋ ਤੇ ਬੜਾ ਕੁਝ ਕਹਿੰਦੇ ਹੋ। ਸਾਰੀ ਪੁਲਿਸ ਮਾੜੀ ਨਹੀਂ ਹੈ ਪੰਜਾਬੀਓ, ਬਹੁਤ ਚੰਗੇ ਬੰਦੇ ਵੀ ਆ ਪੁਲਿਸ 'ਚ, ਤੇ ਬਹੁਤ ਬੰਦਿਆਂ ਨੇ ਆਪਣੀ ਸਿੱਖੀ ਦੇ ਬਦਲੇ ਲਏ, ਸਿੱਖੀ ਦੇ ਲਈ ਉਹਨਾਂ ਕੁਰਬਾਨੀਆਂ ਕੀਤੀਆਂ। ਭਾਈ ਸਤਵੰਤ ਸਿੰਘ ਬੇਅੰਤ ਸਿੰਘ ਕੌਣ ਸੀ? ਪੁਲਿਸ ਵਾਲੇ ਸੀ। ਤੇ ਜਿਨ੍ਹਾਂ ਨੇ ਬੇਅੰਤ ਸਿੰਘ ਦਾ ਕੀਤਾ ਉਹ ਕੌਣ ਸੀ? ਉਹ ਵੀ ਪੁਲਿਸ ਵਾਲੇ ਸੀ। ਤੇ ਤੁਸੀਂ ਬਿਨਾਂ ਵਜ੍ਹਾ ਹਰ ਗੱਲ ਤੇ ਪੁਲਿਸ ਨੂੰ ਵੀ ਭੰਡਣ ਲੱਗ ਜਾਂਦੇ ਹੋ। ਤੁਹਾਡੇ ਤਾਂ ਖੜਨ ਵਾਲਾ ਕੋਈ, ਤੁਹਾਡਾ ਆਪਦੀਆਂ ਜਿਹੜੀਆਂ ਬਣੀਆਂ ਹੀ ਸਿੱਖੀ ਦੇ ਨਾਂ ਤੇ ਸੰਸਥਾਵਾਂ ਨੇ, ਉਹ ਨਹੀਂ ਖੜੀਆਂ। ਤੇ ਹੁਣ ਆ ਜਾਓ ਜੋ ਆ ਕਨਵਰਜਨ ਹੋ ਰਹੀ ਹੈ। ਦੇਖੋ ਸਿੱਖੋ ਸਿੰਘੋ ਕਿ ਜੋ ਇਹ ਬੰਦੇ ਇੱਕ ਛੋਟੀ ਜਿਹੀ ਗੱਲ ਗ੍ਰਿਫਤਾਰੀ ਨਹੀਂ ਕਰਾ ਸਕੇ ਤੇ ਇਹ ਮੋੜ ਕਿੱਦਾਂ ਲਿਆਉਣਗੇ, ਕਿੱਦਾਂ ਇਹ ਦੂਜੀਆਂ ਕੌਮਾਂ ਦੇ ਨਾਲ ਟਾਰਗੇਟ ਕਰ ਲੈਣਗੇ ਜਿਹੜੇ ਤੁਹਾਨੂੰ ਤੋੜ ਰਹੇ ਆ।
ਫਿਰ ਇਹਨਾਂ ਦੇ ਵਿੱਚ ਇੰਨਾ ਪੋਟੈਂਸ਼ੀਅਲ ਨਹੀਂ ਕਿ ਆਪਣੇ ਹਿੰਦੂ ਭਰਾਵਾਂ ਨੂੰ, ਉਹਨਾਂ ਦੀਆਂ ਸੰਸਥਾਵਾਂ ਤੇ ਸਿੱਖ ਸੰਸਥਾਵਾਂ ਇਕਜੁੱਟ ਹੋ ਕੇ ਆਪਦੇ ਭਰਾਵਾਂ ਨੂੰ ਵਾਪਸ ਲਿਆਉਣ, ਕਿਉਂਕਿ ਹਿੰਦੂ ਵੀ ਟੁੱਟ ਰਹੇ ਆ ਤੇ ਸਿੱਖ ਵੀ ਟੁੱਟ ਕੇ ਕ੍ਰਿਸਚਨ ਬਣ ਰਹੇ ਆ। ਤੇ ਹੁਣ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਉੱਥੋਂ ਜੋ ਦੀਵਾਨਾਂ ਤੇ ਲੱਗੀ ਰੋਕ ਹਟੀ ਹੈ, ਉਹਦਾ ਦੇਖ ਲਓ ਕਿੱਡਾ ਵੱਡਾ ਕਲੇਸ਼ ਖੜਾ ਹੋ ਗਿਆ। ਦੇਖੋ, ਸਿੱਖੀ ਦੇ ਵਿੱਚ ਜੋ ਜਥੇਦਾਰ ਸਾਹਿਬ ਬਣਾ ਰੱਖੇ ਆ, ਉਹ ਹੀ ਪ੍ਰਵਾਨਿਤ ਨਹੀਂ ਹੈ, ਤੇ ਗੁਰੂ ਸਾਹਿਬ ਦੀ ਮਰਿਆਦਾ ਨਾਲ ਉਹ ਬਣੇ ਨਹੀਂ, ਰਾਤ ਦੇ ਹਨੇਰਿਆਂ 'ਚ ਉਹਨਾਂ ਨੂੰ ਜ਼ਿੰਮੇਵਾਰੀਆਂ ਸੌਂਪੀਆਂ। ਇਹ ਸਾਰਾ ਨਿਘਾਰ ਓਨਾ ਚਿਰ ਠੀਕ ਨਹੀਂ ਹੋਣਾ ਜਿੰਨਾ ਚਿਰ ਐਸਜੀਪੀਸੀ ਗੁਰਸਿੱਖਾਂ ਕੋਲ ਨਹੀਂ ਆਉਂਦੀ, ਅੰਦਰੋਂ ਸਿੱਖੀ ਵਾਲਿਆਂ ਕੋਲ ਨਹੀਂ ਆਉਂਦੀ, ਪਹਿਰਾਵੇ ਵਾਲੀ ਸਿੱਖੀ ਵਾਲਿਆਂ ਕੋਲ ਨਹੀਂ। ਪਹਿਰਾਵੇ ਵਾਲੇ ਤਾਂ ਬੜੇ ਬੈਠੇ ਆ ਸੋਹਣੀਆਂ ਦਸਤਾਰਾਂ ਵਾਲੇ, ਤੇ ਉਹ ਹੁਣ ਦੇਖ ਲਓ ਕੀ ਕੁਛ ਕਰ ਰਹੇ ਆ। ਕੋਈ ਧਰਮ ਪ੍ਰਚਾਰ ਦੀ ਲਹਿਰ ਨਹੀਂ ਖੜੀ ਕਰ ਪਾਏ। ਹੁਣ ਦੇਖੋ ਐਸਜੀਪੀਸੀ ਕਿੱਡੀ ਵੱਡੀ ਸੰਸਥਾ ਹੈ, ਇਹਨੇ ਆ ਜੰਗ ਦੇ ਹਾਲਾਤਾਂ 'ਚ ਕਿਸੇ ਦੀ ਕੋਈ ਹੈਲਪ ਕੀਤੀ? ਉੱਥੇ ਗਰੀਬ ਸਿੱਖ ਆ ਜੋ ਵਿਚਾਰੇ, ਮੈਂ ਉਦੋਂ ਵੀਡੀਓ ਪਾ ਪਾ ਕੇ ਬੋਲਦਾ ਰਿਹਾ ਕਿ ਇਹ ਕੰਮ ਪੰਜਾਬੀਓ, ਇਹ ਜੋ ਗਰੀਬ ਸਿੱਖ ਨੇ ਇਹਨਾਂ ਦੀ ਬਾਂਹ ਫੜੋ ਤੇ ਹੋ ਸਕਦਾ ਮੋੜਾ ਪੈ ਜੇ ਸਿੱਖੀ ਵੱਲ ਨੂੰ। ਕਿਸੇ ਨੇ ਗੱਲ ਨਹੀਂ, ਗੱਲ ਤਾਂ ਕੀ ਸੁਣਨੀ ਹੈ, ਇਗਨੋਰ ਹੀ ਕਰਦੇ ਇਦਾਂ ਦੀਆਂ ਗੱਲਾਂ ਇਹ ਜੋ ਜ਼ਿੰਮੇਵਾਰ ਲੋਕ ਨੇ ਸੰਸਥਾਵਾਂ 'ਚ ਜਿਹੜੇ ਬੈਠੇ ਆ ਬਣਾ ਕੇ। ਤੇ ਐਸਜੀਪੀਸੀ ਨੇ ਨਹੀਂ ਲੱਤ ਲਾਈ ਕਿਸੇ ਗੱਲ 'ਚ ਕੋਈ। ਦੇਖ ਲਓ ਇਹਨਾਂ ਨੇ ਹਰ ਗੱਲ 'ਚ ਪੈਰ ਪਿੱਛੇ ਖਿੱਚ ਲੈਂਦੇ ਆ, ਖੜਦੇ ਨਹੀਂ। ਤੇ ਹੁਣ ਨਿਹੰਗ ਸਿੰਘ ਜਥੇਬੰਦੀ ਨਹੀਂ ਕੋਈ ਖੜੀ, ਕੋਈ ਮਾਝੇ ਦੀ ਆਰਗੇਨਾਈਜੇਸ਼ਨ ਆ, ਦਰਬਾਰ ਸਾਹਿਬ ਦੇ ਨੇੜੇ ਭਾਈ ਅੰਮ੍ਰਿਤਪਾਲ ਸਿੰਘ ਜਾ ਕੇ ਉੱਥੋਂ ਮੁੜੇ ਆ, ਉਹ ਕਿੱਡੇ ਵੱਡੇ ਰਿਸਕ ਚੋਂ ਮੁੜੇ। ਹਾਲਾਂਕਿ ਜੇ ਅਕਾਲ ਤਖਤ ਸਾਹਿਬ ਤੋਂ ਗ੍ਰਿਫਤਾਰੀ ਹੁੰਦੀ ਤੇ ਕਿੱਡਾ ਵੱਡਾ ਮੈਸੇਜ ਜਾਣਾ ਸੀ ਵੀ ਇਹ ਸਾਰੀ ਕੌਮ ਇਕਜੁੱਟ ਆ, ਤੇ ਆ ਜੋ ਨਜਾਇਜ਼ ਐਨ ਐਸ ਏ ਲੱਗਦੀਆਂ ਜਾ ਰਹੀਆਂ, ਹੋ ਸਕਦਾ ਨਾ ਲੱਗਦੀਆਂ। ਤੇ ਦੂਜੀ ਗੱਲ, ਭਾਈ ਅੰਮ੍ਰਿਤਪਾਲ ਸਿੰਘ ਦਾ ਜਿੱਦਾਂ ਕਿਰਦਾਰ ਕੁਸ਼ੀ ਹੋ ਰਹੀ ਹੈ, ਜਿੱਦਾਂ ਆਡੀਓ ਲੀਕ ਹੋ ਰਹੀ ਆ, ਇਹ ਉਹ ਬੰਦੇ ਕਰ ਰਹੇ ਨੇ ਆਡੀਓ ਲੀਕ ਜੋ ਜਿਨ੍ਹਾਂ ਨੂੰ ਖਤਰਾ ਭਾਈ ਅੰਮ੍ਰਿਤਪਾਲ ਸਿੰਘ ਨੂੰ। ਜਿਹੜੀ ਵੋਟ ਅੰਮ੍ਰਿਤਪਾਲ ਸਿੰਘ ਨੂੰ ਪੈਣੀ, ਉਹ ਵੋਟ ਅਕਾਲੀ ਦਲ ਦੀ ਕੱਟੀ ਜਾਣੀ, ਉਹਨਾਂ ਦੀ ਵੋਟ 'ਚ ਸੇਧ ਲੱਗਣੀ ਹੈ। ਤੇ ਉਹਨਾਂ ਦੀ ਤਾਂ ਵੈਸੇ ਹੀ ਹੁਣ ਵੋਟ, ਸਿੱਖ ਤਾਂ ਵੈਸੇ ਨਹੀਂ ਮੂੰਹ ਲਾ ਰਹੇ। ਆ ਐਸਜੀਪੀਸੀ ਦਾ ਇਲੈਕਸ਼ਨ ਨਹੀਂ ਹੋ ਰਿਹਾ, ਜੇ ਇਹ ਵੀ ਹੋ ਜੇ ਤੇ ਇੱਥੋਂ ਵੀ ਇਹਨਾਂ ਦਾ ਭੋਗ ਪੈ ਜੇ। ਤੇ ਦੋ ਧੜੇ ਉਹ ਬਣ ਗਏ ਆ, ਤੇ ਅਕਾਲੀ ਲੀਡਰਸ਼ਿਪ ਉਹਨੂੰ ਪ੍ਰੈਜ਼ੀਡੈਂਟ ਨਹੀਂ ਮੰਨਦੀ, ਸਵੀਕਾਰ ਨਹੀਂ ਕਰ ਰਹੀ, ਤੇ ਉਹ ਧੱਕੇ ਨਾਲ ਪ੍ਰੈਜ਼ੀਡੈਂਟ ਫਿਰ ਬਣ ਗਿਆ, ਇੰਨਾ ਕਿੱਡਾ ਕੁਛ ਕਰਕੇ ਤੇ ਇੰਨੀਆਂ ਵੱਡੇ ਵੱਡੇ ਗੁਨਾਹ ਕਰਕੇ। ਤੇ ਜੋ ਕੰਮ ਸੌਂਪਿਆ ਸੀ ਉਹਨਾਂ ਨੇ ਜਥੇਦਾਰ ਸਾਹਿਬ ਨੂੰ, ਸਾਰੇ ਉਹ ਕਰਾ ਰਹੇ ਆ। ਤੇ ਹੁਣ ਦੇਖ ਲਓ ਸਾਰੇ ਪਾਸੇ ਸਿੱਖੀ ਦੇ ਸੰਸਥਾਵਾਂ ਕਿਸੇ ਪਾਸੇ ਨਹੀਂ ਖੜਦੀਆਂ। ਹੁਣ ਅੱਗੇ ਆ ਜਾਓ ਕਿ ਫਿਰ ਖੜਿਆ ਕੌਣ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ, ਕਿਹਨੇ ਫਿਰ ਗ੍ਰਿਫਤਾਰੀ ਕਰਾਈ? ਉਹੀ ਸੰਤਾਂ ਦੇ ਪਰਿਵਾਰ ਨੇ, ਭਾਈ ਜਸਬੀਰ ਸਿੰਘ ਰੋਡੇ ਨੇ। ਦੇਖ ਲਓ, ਮਾਝੇ ਦੀ ਕੋਈ ਸੰਸਥਾ ਨਹੀਂ ਖੜੀ, ਦੁਆਬੇ ਦੀ ਨਹੀਂ ਖੜੀ, ਪੈਰ ਛੱਡ ਕੇ ਭੱਜ ਗਏ। ਫੇਰ ਉਹ ਮਾਲਵੇ ਵਾਲੇ ਜਿਹੜੇ ਸਿੱਖੀ ਦੇ ਦਰਦ ਆ ਜਿਨ੍ਹਾਂ ਨੂੰ, ਉਹੀ ਸੰਤਾਂ ਦਾ ਪਰਿਵਾਰ ਫੇਰ ਅੱਗੇ ਆਇਆ। ਸਤਿੰਦਰ ਸਿੰਘ ਐਸਐਸਪੀ ਨੂੰ ਉਹਨੇ ਫੋਨ ਕੀਤਾ ਵੀ ਆਹ ਗੱਲ ਆ, ਅਸੀਂ ਗ੍ਰਿਫਤਾਰੀ ਚਾਹੁੰਦੇ ਆ। ਸਾਰੀ ਗੱਲ ਕਲੀਅਰ ਕਰਕੇ ਉੱਥੋਂ ਉਹਨਾਂ ਨੇ ਗੁਰੂ ਘਰ, ਜਿੱਥੇ ਸੰਤਾਂ ਦਾ ਜਨਮ ਸਥਾਨ ਆ, ਉਸ ਗੁਰੂ ਘਰ ਗੁਰੂ ਘਰ ਦੇ ਅੱਗੋਂ ਗ੍ਰਿਫਤਾਰੀ ਦਿੱਤੀ ਤੇ ਅਰਦਾਸ ਕਰਕੇ ਭਾਈ ਸਾਹਿਬ ਨੇ ਉੱਥੋਂ ਸਰੈਂਡਰ ਕਰਤਾ। ਤੇ ਇੰਨੀ ਕੁ ਗੱਲ ਪਿੱਛੇ ਤੇ ਕੀ ਮਾੜਾ ਕੀਤਾ ਭਾਈ ਰੋਡੇ ਸਾਹਿਬ ਨੇ? ਤੇ ਜੇ ਕੋਈ ਜਥੇਦਾਰ ਸਾਹਿਬ ਇਸ ਗੱਲ ਲਈ ਸਟੈਂਡ ਲੈ ਜਾਂਦੇ ਤੇ ਕੀ ਇਹਨਾਂ ਦਾ ਨੁਕਸਾਨ ਹੋਣਾ ਸੀ? ਦੇਖੋ, ਇੰਨੇ ਡਰਪੋਕ ਨੇ ਅੱਜ ਕੱਲ੍ਹ ਦੇ, ਜਿੰਨੀਆਂ ਇਹ ਫਿਰ ਬੈ- ਬਣ ਕੇ ਬੈਠੇ ਕਾਹਦੇ ਲਈ ਹੈ? ਸੁੱਖ ਸਹੂਲਤਾਂ ਭੋਗਣ ਨੂੰ। ਤੁਸੀਂ ਜਦੋਂ ਕੌਮ ਦੇ ਬੱਚਿਆਂ ਤੇ ਕਸ਼ਟ ਆਉਂਦਾ ਉਦੋਂ ਨਹੀਂ ਤੁਸੀਂ ਸਟੈਂਡ ਲੈਣਾ। ਕੋਈ ਐਡੀ ਵੱਡੀ ਪੱਧਰ ਤੇ ਕਨਵਰਜਨ ਹੋ ਰਹੀ, ਉਹਦੇ ਤੇ ਨਹੀਂ ਤੁਸੀਂ ਸਟੈਂਡ ਲੈਣਾ। ਯੂਪੀ 'ਚ ਤਿੰਨ ਹਜ਼ਾਰ ਬੰਦਾ ਇੱਕੋ ਦਿਨ 'ਚ ਕਨਵਰਟ ਹੋ ਗਿਆ, ਉਹਦੇ ਤੇ ਨਹੀਂ ਲੈਣਾ। ਉਹ ਤਾਂ ਆਮ ਸਿੱਖ ਵਿਚਾਰਿਆਂ ਨੇ ਐਫਰਟ ਕਰਕੇ ਤੇ ਉਹਨਾਂ ਨੂੰ ਵਾਪਸ ਲਿਆਂਦਾ, ਤੇ ਉਹ ਵਿਚਾਰੇ ਗਰੀਬ ਲੋਕ ਸੀ, ਉਹਨਾਂ ਨੂੰ ਵੀ ਬੁੱਧੂ ਬਣਾ ਕੇ ਝੂਠੇ ਲਾਲਚ ਦੇ ਕੇ ਕੀਤਾ ਸੀ, ਤੇ ਉਹ ਆਪ ਵੀ ਸਮਝ ਗਏ ਆ ਤੇ ਕਾਫੀ ਹੱਦ ਤੱਕ ਵਾਪਸ ਆ ਗਏ। ਤੇ ਜਿਹਨੂੰ ਬੀਜੇਪੀ ਨੂੰ ਰੋਜ਼ ਗਾਲਾਂ ਕੱਢਦੇ ਹੋ, ਉਹੀ ਸਰਕਾਰ ਆ ਉੱਥੇ, ਤੇ ਉਹਨਾਂ ਨੇ ਸਿੱਖਾਂ ਦੀ ਬਾਂਹ ਫੜੀ ਆ ਉੱਥੇ। ਤੇ ਯੋਗੀ ਸਾਹਿਬ ਦੇ ਦਿਲ 'ਚ ਦਰਦ ਆ ਸਿੱਖਾਂ ਲਈ। ਹਰ ਗੱਲ ਤੇ ਤੁਸੀਂ ਖਾਨਾ ਜੰਗੀ ਬਣਾ ਕੇ ਬਹਿ ਜਾਂਦੇ ਹੋ। ਮੈਂ ਕਹਿਣਾ ਚਾਹੁੰਦਾ ਇਹ ਭਾਰਤ ਸਰਕਾਰ ਨੂੰ, ਤੁਸੀਂ ਜੋ ਵੀ ਇਹ ਸੰਸਥਾਵਾਂ ਨੈਰੇਟਿਵ ਚਲਾਉਂਦੀਆਂ, ਇਹ ਤੁਸੀਂ ਸਿੱਖਾਂ ਦਾ ਨੈਰੇਟਿਵ ਨਾ ਸਮਝਿਆ ਕਰੋ। ਇਹਨਾਂ ਪਿੱਛੇ ਲੱਗ ਕੇ ਤੁਸੀਂ ਸਿੱਖਾਂ ਨੂੰ ਇਹ ਨਾ ਸਮਝੋ ਕਿ ਸਿੱਖ ਤੁਹਾਡੇ ਖਿਲਾਫ ਆ। ਜੇ ਸਿੱਖ ਤੁਹਾਡੇ ਖਿਲਾਫ ਹੋਣ, ਅਠਾਰਾਂ ਪਰਸੈਂਟ ਵੋਟ ਨਹੀਂ ਤੁਹਾਨੂੰ ਪੈਣੀ। ਤੇ ਮੈਂ ਦੂਜੀ ਗੱਲ ਸਿੱਖੋ ਆਮ ਸੰਗਤ ਨੂੰ ਕਹਿਣਾ ਚਾਹੁੰਦਾ, ਕੋਈ ਤੁਸੀਂ ਹੋਰ ਕਾਨੂੰਨ ਦੱਸ ਦਿਓ ਜਿਹੜਾ ਮੋਦੀ ਸਾਹਿਬ ਨੇ ਕੈਂਸਲ ਕੀਤਾ ਹੋਵੇ, ਵਾਪਸ ਲਿਆ ਹੋਵੇ। ਸਿਰਫ ਸਿੱਖਾਂ ਨੂੰ ਨਹੀਂ ਉਹਨਾਂ ਨਾਰਾਜ਼ ਕੀਤਾ, ਤੇ ਉਹ ਕਾਲੇ ਕਾਨੂੰਨ ਜੋ ਬਣਾਏ ਸੀ ਉਹ ਕੈਂਸਲ ਲੈ ਲਏ ਕਰ ਲਏ। ਤੇ ਫਿਰ ਨਾਲੇ ਉਹਨਾਂ ਇਹ ਕਿਹਾ ਕਿ ਮੇਰੀ ਤਪੱਸਿਆ 'ਚ ਕੋਈ ਕਮੀ ਰਹਿ ਗਈ, ਮੈਂ ਨਹੀਂ ਸਹੀ ਇਹਨਾਂ ਨੂੰ ਸਮਝਾ ਪਾਇਆ, ਤੇ ਇਸ ਕਰਕੇ ਮੈਂ ਇਹਨਾਂ ਤੇ ਨਹੀਂ ਥੋਪਦਾ, ਮੈਂ ਕਾਨੂੰਨ ਹੀ ਰੱਦ ਕਰਦਾ। ਤੇ ਹੋਰ ਕੋਈ ਕਾਨੂੰਨ ਦੱਸੋ ਰੱਦ ਕਰਾਇਆ ਕਿਸੇ ਦਾ ਇਹ ਕਹਿਣ ਤੇ ਕੀਤਾ ਹੋਵੇ? ਤੁਹਾਡੀ ਇੱਜ਼ਤ ਲਈ ਕੀਤਾ ਉਹਨਾਂ ਵੀ ਤੁਸੀਂ ਸਿੰਘ ਬੈਠੇ ਆ ਤੇ ਇਹਨਾਂ ਦੀ ਗੱਲ ਸੁਣਨੀ। ਤੇ ਅੱਜ ਦੇਖ ਲਓ ਪੂਰੇ ਦੇਸ਼ 'ਚ ਬੀਜੇਪੀ ਆ ਰਹੀ ਹੈ, ਤੇ ਤੁਸੀਂ ਵੀ ਅਠਾਰਾਂ ਪਰਸੈਂਟ ਵੋਟ ਪਾਈ ਹੈ, ਤੇ ਇੱਕ ਵਾਰੀ ਦੇਖ ਲਓ ਮੌਕਾ ਦੇ ਕੇ, ਸਾਰੇ ਕਲੇਸ਼ ਤੁਹਾਡੇ ਮੁੱਕ ਜਾਣਗੇ, ਗੈਂਗਸਟਰਿਜ਼ਮ ਵੀ ਮੁੱਕ ਜੂ, ਤੇ ਆ ਜੋ ਕ੍ਰਾਈਮ ਵੱਧਦਾ ਜਾ ਰਿਹਾ ਇਹ ਰੁਕ ਜੂ, ਨਸ਼ਾ ਵੱਧਦਾ ਜਾ ਰਿਹਾ ਇਹ ਰੁਕ ਜੂ। ਤੇ ਦੂਜਿਆਂ ਨੂੰ ਤੁਸੀਂ ਦੇ ਹੀ ਰਹੇ ਹੋ ਨਾ ਮੌਕਾ, ਜਿਨ੍ਹਾਂ ਨੂੰ ਕੋਈ ਗਾਂਹ ਦਾ ਨਹੀਂ ਪਤਾ, ਪਛਾਣ ਦਾ ਨਹੀਂ। ਕਹਿੰਦੇ ਸੀ ਅਸੀਂ ਸਾਰੇ ਗਿਆਰਾਂ ਸੌ ਰੁਪਈਆ ਦਿਆਂਗੇ ਤੇ ਹਜ਼ਾਰ ਰੁਪਈਆ ਬੀਬੀਆਂ ਨੂੰ ਦਿਆਂਗੇ, ਹੁਣ ਕਹਿੰਦੇ ਗਿਆਰਾਂ ਸੌ ਦਿਆਂਗੇ ਤੇ ਦਿੱਤਾ ਲਿਆ ਕੁਛ ਵੀ ਨਹੀਂ। ਤੇ ਕਹਿੰਦੇ ਸੱਥਾਂ 'ਚੋਂ ਸਰਕਾਰਾਂ ਚਲਾਵਾਂਗੇ, ਤੇ ਦੇਖ ਲਓ ਕਿੱਥੇ ਚੱਲ ਰਹੀਆਂ।
ਦੇਖ ਲਓ ਪੰਜਾਬੀਓ, ਯੂਪੀ ਇੱਥੋਂ ਸਾਡੇ ਨਾਲੋਂ ਸ਼ੁਰੂ ਹੋ ਜਾਂਦਾ। ਉੱਥੇ ਇੰਨਾ ਬੁਰਾ ਹਾਲ ਸੀ ਨਾ, ਰਾਤ ਨੂੰ ਕੋਈ ਦਿਨੇ ਦੁਪਹਿਰੇ ਲੰਘਣ ਲੱਗਿਆ ਡਰਦੇ ਸੀ ਲੋਕ। ਹੁਣ ਉੱਥੇ ਭਾਵੇਂ ਰਾਤ ਨੂੰ ਸੋਨਾ ਪਾ ਕੇ ਤੁਰੇ ਫਿਰੋ, ਕੋਈ ਤੁਹਾਨੂੰ ਪੁੱਛਣ ਵਾਲਾ ਨਹੀਂ। ਅਸੀਂ ਉੱਥੇ ਗਏ ਆ ਗੁਰੂ ਘਰ ਆਪਣੇ ਗਵਾਲੀਅਰ, ਰਾਤ ਨੂੰ ਸੜਕਾਂ ਤੇ ਗਏ ਆ, ਕੋਈ ਪ੍ਰੋਬਲਮ ਨਹੀਂ ਰਾਹ 'ਚ ਆਈ, ਕੋਈ ਨਜਾਇਜ਼ ਪੁਲਿਸ ਨਹੀਂ ਕਰਦੀ ਉੱਥੇ ਲੋਕਾਂ ਨਾਲ, ਇੰਨੀ ਵਧੀਆ ਤਰੀਕੇ ਨਾਲ ਗੌਰਮੈਂਟ ਚੱਲ ਰਹੀ ਹੈ ਉੱਥੇ। ਵਾਧੂ ਸਿੱਖ ਆਪਦੀ ਜ਼ਿੰਦਗੀ ਦੇ ਮਜ਼ੇ ਲੈ ਰਹੇ ਆ। ਤੇ ਇਸ ਕਰਕੇ ਤਰਾਈ ਦਾ ਏਰੀਆ ਦਾ ਸਾਰਾ ਵੱਡੇ ਵੱਡੇ ਆਪਣੇ ਪੰਜਾਬੀ ਸਿੱਖ ਕਿਸਾਨ ਨੇ। ਤੇ ਹਰ ਗੱਲ ਤੇ ਤੁਸੀਂ ਇਦਾਂ ਦੇ ਇਹਨਾਂ ਦੇ ਟਰੈਪ 'ਚ ਨਾ ਆਇਆ ਕਰੋ। ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਤੁਹਾਡੇ ਜਿਹੜੇ ਤੁਹਾਡਾ ਕੋਈ ਭਲਾ ਕਰ ਸਕਦੇ। ਅੱਜ ਹੋਰ ਕੋਈ ਦੱਸ ਦਿਓ, ਬੀਜੇਪੀ ਤੋਂ ਬਿਨਾਂ, ਭਾਰਤ ਸਰਕਾਰ ਤੋਂ ਬਿਨਾਂ ਕਿਹੜਾ ਹੋਰ ਕੋਈ ਹੱਲ ਹੈ ਪੰਜਾਬੀਆਂ ਦਾ ਜਿਹੜਾ ਹੱਲ ਕੱਢ ਦੇਣ ਜਾਂ ਪੰਜਾਬ ਦੇ ਕਰਜ਼ੇ ਲਹਿ ਜਾਣ ਜਾਂ ਵਿਕਾਸ ਹੋ ਜੇ? ਸਾਰਾ ਕੁਝ ਤਾਕਤ ਭਾਰਤ ਸਰਕਾਰ ਦੇ ਕੋਲ ਹੀ ਹੈ ਨਾ, ਤੇ ਤੁਸੀਂ ਉਹਨਾਂ ਨਾਲ ਸਿੰਗ ਫਸਾਈ ਬੈਠੇ ਹੋ। ਤੇ ਇਹ ਆਮ ਪਬਲਿਕ ਨਹੀਂ ਚਾਹੁੰਦੀ ਕਿ ਇਦਾਂ ਸਿੰਗ ਫਸਣ। ਇਹ ਜੋ ਆਪ ਬਣੇ ਬੈਠੇ ਆ ਠੇਕੇਦਾਰ, ਇਹ ਕਰਦੇ ਆ ਇਦਾਂ ਦੇ ਕੰਮ ਸਾਰੇ। ਤੇ ਹੁਣ ਇੰਟਰਵਿਊ ਦੀ ਗੱਲ ਜਿੱਥੋਂ ਆਪਾਂ ਸ਼ੁਰੂ ਕੀਤੀ ਉੱਥੇ ਹੀ ਆਈਏ। ਭਾਈ ਰੋਡੇ ਸਾਹਿਬ ਨੇ ਫੇਰ ਸੰਤਾਂ ਦਾ ਪਰਿਵਾਰ ਹੀ ਆਇਆ ਨਾ ਉਹਨਾਂ ਦੀ ਗ੍ਰਿਫਤਾਰੀ ਕਰਾਉਣ 'ਚ ਵੀ ਭਾਈ ਅੰਮ੍ਰਿਤਪਾਲ ਸਿੰਘ ਦਾ ਨੁਕਸਾਨ ਨਾ ਹੋ ਜਾਵੇ, ਤੇ ਉਹਨਾਂ ਦੀ ਗ੍ਰਿਫਤਾਰੀ ਕਰਾਈ ਵਧੀਆ ਤਰੀਕੇ ਨਾਲ। ਚਲੋ ਅੱਗੇ ਜੋ ਗੌਰਮੈਂਟ ਨੇ ਕੀਤਾ ਉਹ ਤਾਂ ਉਹਨਾਂ ਦਾ ਕਿ ਐਨ ਐਸ ਏ ਲਾਤੀ ਜਾਂ ਜੋ ਮਰਜ਼ੀ, ਤੇ ਉਹਨਾਂ ਨੇ ਫਿਰ ਵੀ ਸਟੈਂਡ ਲਿਆ। ਤੇ ਜਿਵੇਂ ਗੱਲ ਉਹਨਾਂ ਨੇ ਕੀਤੀ ਬੜੇ ਠਰਮੇ ਨਾਲ, ਪ੍ਰਸ਼ਾਸਨ ਨਾਲ, ਐਸ ਐਸ ਪੀ ਸਾਹਿਬ ਨਾਲ, ਤੇ ਕੋਈ ਉੱਥੇ ਚਾਰ ਬੰਦੇ ਉਹਨਾਂ ਕਿਹਾ ਆਏ ਤੇ ਗ੍ਰਿਫਤਾਰੀ ਦੇਤੀ ਉਹਨਾਂ, ਕੋਈ ਇੱਦਾਂ ਦੀ ਹਊਆ ਨਹੀਂ ਬਣਿਆ ਕਿ। ਤੇ ਦੂਜੀ ਗੱਲ ਦੇਖ ਲਓ, ਆ ਜੋ ਨੈਰੇਟਿਵ ਚਲਾ ਰਹੇ ਆ ਤੇ ਆ ਭਾਈ ਅੰਮ੍ਰਿਤਪਾਲ ਸਿੰਘ ਦੀਆਂ ਕਾਲ ਰਿਕਾਰਡਿੰਗਾਂ ਵਾਇਰਲ ਕਰ ਰਹੇ ਆ। ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਸਾਰਿਆਂ ਨੂੰ ਕਿ ਤੁਸੀਂ ਪੰਜਾਬ 'ਚ ਤੇ ਸਿੱਖਾਂ 'ਚ ਖਾਨਾ ਜੰਗੀ ਨਾ ਪੈਦਾ ਕਰੋ। ਜੇ ਆਪੇ ਵਾਹਿਗੁਰੂ ਦੇਖਦਾ, ਜੇ ਕੋਈ ਭਾਈ ਅੰਮ੍ਰਿਤਪਾਲ ਸਿੰਘ ਦੇ ਵਿੱਚ ਕੋਈ ਹੋਊ ਇੱਦਾਂ ਦੀ ਗੱਲ, ਆਪੇ ਸੰਗਤ ਵੀ ਵੇਖ ਰਹੀ ਹੈ ਤੇ ਵਾਹਿਗੁਰੂ ਦੇਖ ਰਿਹਾ, ਆਪੇ ਉਹ ਨਿਆਂ ਕਰੂਗਾ। ਤੇ ਇਹ ਨਾ ਤੁਸੀਂ ਕਰੋ ਕਿ ਆਪਸ ਵਿੱਚ ਖਾਨਾ ਜੰਗੀ ਵਧੇ, ਕਿਉਂਕਿ ਤੁਹਾਨੂੰ ਦਿਸ ਰਿਹਾ ਵੀ ਪੰਜਾਬ 'ਚ ਤੁਹਾਨੂੰ ਕੋਈ ਮੂੰਹ ਨਹੀਂ ਲਾ ਰਿਹਾ, ਤੇ ਜਿਹੜੇ ਬੰਦੇ ਅੱਗੇ ਲੱਗਦਾ ਕਿ ਪੰਜਾਬ ਦੀ ਡੋ ਵਾਗਡੋਰ ਸੰਭਾਲਣਗੇ ਤੇ ਉਹਨਾਂ ਦੇ ਤੁਸੀਂ ਕਿਰਦਾਰ ਕੁਸ਼ੀ ਕਰਨ ਲੱਗ ਗਏ ਹੋ। ਤੇ ਦੂਜੀ ਗੱਲ, ਜੋ ਇਹ ਹੋ ਰਹੀਆਂ ਗੱਲਾਂ, ਜਿੱਦਾਂ ਹਰੀ ਨੌ ਦਾ ਮਰਡਰ ਹੋਇਆ ਜਾਂ ਹੋਰ ਵੀ ਕਈਆਂ ਨੂੰ ਕਹਿੰਦੇ ਧਮਕੀਆਂ ਆ ਰਹੀਆਂ, ਇਹ ਗੱਲ ਜੇ ਭਾਈ ਅੰਮ੍ਰਿਤਪਾਲ ਸਿੰਘ ਇਹਦੇ ਵਿੱਚ ਇਨਵੋਲਵ ਆ ਨਾ, ਬਹੁਤ ਵੱਡਾ ਸੰਗਤ ਦਾ ਵਿਸ਼ਵਾਸਘਾਤ ਕਰ ਰਹੇ ਹੋ ਜੇ ਤੁਸੀਂ ਇੱਦਾਂ ਕਰ ਰਹੇ ਹੋ, ਕਿਉਂਕਿ ਸੰਗਤ ਬਹੁਤ ਤੁਹਾਨੂੰ ਇੱਜ਼ਤ ਦੀ ਨਿਗਾਹ ਨਾਲ ਦੇਖਦੀ ਹੈ। ਜੇ ਤੁਸੀਂ ਇੱਦਾਂ ਦੀ ਕੋਈ ਖਾਨੀ ਜੰਗਾ ਖਾਨਾ ਜੰਗੀ ਜਾਂ ਕੋਈ ਆਪਣੀ ਸਿੱਖ ਨੌਜਵਾਨਾਂ ਨੂੰ ਹੀ ਟਾਰਗੇਟ ਕਰੋਗੇ ਤੇ ਬਹੁਤ ਮਾੜੀ ਗੱਲ ਆ।
ਤੇ ਜੇ ਤੁਸੀਂ ਇਦਾਂ ਦੇ ਕੰਮ ਕਰੋਗੇ ਤੇ ਫਿਰ ਤੁਹਾਡੀ ਐਨ ਐਸ ਏ ਜਾਇਜ਼ ਹੀ ਆ, ਫਿਰ ਇੱਥੋਂ ਇਹ ਸਿੱਧ ਹੁੰਦਾ। ਤੇ ਜੇ ਤੁਸੀਂ ਲੋਕਾਂ ਨਾਲ ਵਿਸ਼ਵਾਸਘਾਤ ਨਹੀਂ, ਤੁਸੀਂ ਨਿੱਕੇ ਨਿੱਕੇ ਬੱਚੇ ਉਹਦੇ ਵਿਚਾਰੇ ਦੇ, ਗੁਰਸਿੱਖ ਬੰਦਾ, ਸਿੱਖੀ ਲਈ ਇੰਨਾ ਉਹ ਦਰਦ ਰੱਖਦਾ ਸੀ, ਜੇ ਕਿਤੇ ਤੁਹਾਡਾ ਰੱਤੀ ਭਰ ਵੀ ਉਹਦੇ ਵਿੱਚ ਦੋਸ਼ ਹੋਇਆ ਤੇ ਬਹੁਤ ਮਾੜੀ ਗੱਲ ਹੈ। ਸੰਗਤ ਦੇ ਸਮਝ ਲਓ ਫਿਰ ਵਿਸ਼ਵਾਸ ਨਹੀਂ ਕਰਨਾ ਕੋਈ ਛੇਤੀ ਕਿਤੇ। ਅੱਗੇ ਦੇਖ ਲਓ, ਤੀਹ ਸਾਲ ਬਾਅਦ ਤੁਹਾਡੇ ਤੇ ਵਿਸ਼ਵਾਸ ਕੀਤਾ ਲੋਕਾਂ ਨੇ, ਤੇ ਜੇ ਤੁਸੀਂ ਵੀ ਇਹਨਾਂ ਗੱਲਾਂ 'ਚ ਆ ਜਾਓਗੇ ਤੇ ਬਹੁਤ ਮਾੜੀ ਗੱਲ ਆ। ਤੇ ਮੈਂ ਸੰਗਤ ਨੂੰ ਕਹਿਣਾ ਚਾਹੁੰਦਾ, ਪੂਰੇ ਚੌਕਸ ਰਹੋ। ਅੱਜ ਕੱਲ੍ਹ ਕੋਈ ਪਤਾ ਤਾਂ ਲੱਗਦਾ ਨਹੀਂ ਹੁੰਦਾ, ਉੱਤੋਂ ਕੁਛ ਦਿਸਦਾ, ਅੰਦਰੋਂ ਨਿਕਲਦਾ ਕੁਛ ਹੋਰ ਆ। ਤੇ ਇਹ ਨਾ ਹੋਵੇ ਤੁਸੀਂ ਉਹ ਸੁੱਖੇ ਹੋਣਾਂ ਤੋਂ ਖਹਿੜਾ ਛਡਾ ਕੇ ਤੇ ਉਹਨਾਂ ਦੇ ਵੀ ਪਿਓ ਫੇਰ ਬਹਾ ਲਓ ਉੱਤੇ। ਇਸ ਕਰਕੇ ਮੈਂ ਕਹਿਣਾ ਚਾਹੁੰਦਾ, ਪਹਿਲਾਂ ਚੰਗੀ ਤਰ੍ਹਾਂ ਤਸੱਲੀ ਕਰੋ। ਜੇ ਬੰਦੇ ਵਾਕਈ ਇਦਾਂ ਦੇ ਕੋਈ ਟਾਰਗੇਟ ਕਰ ਰਹੇ ਆ, ਫਿਰ ਇਹਨਾਂ ਨੂੰ ਮੂੰਹ ਨਾ ਲਾਓ। ਤੇ ਬਾਕੀ ਹੁਣ ਟ੍ਰਾਇਲ ਚੱਲੂਗਾ, ਉਹਦੇ ਤੋਂ ਪਤਾ ਲੱਗੂ। ਐਨ ਐਸ ਏ ਤਾਂ ਹੁਣ ਸਾਲ ਦੀ ਵੱਧ ਗਈ ਹੈ। ਹੁਣ ਐਨ ਐਸ ਏ ਤੋਂ ਬਾਅਦ ਜਦੋਂ ਪੰਜਾਬ ਦੀ ਜੇਲ੍ਹ 'ਚ ਸ਼ਿਫਟ ਕਰਨਗੇ, ਉਦੋਂ ਹੀ ਕੋਰਟ 'ਚ ਕੇਸ ਚੱਲਣੇ ਤੇ ਟ੍ਰਾਇਲ ਚੱਲਣੇ, ਇਨਕੁਆਇਰੀ ਹੋਣੀ ਹੈ, ਉਦੋਂ ਹੀ ਪਤਾ ਲੱਗਣਾ ਵੀ ਇਹਨਾਂ ਦਾ ਕੀ ਦੋਸ਼ ਹੈ ਜਾਂ ਕੀ ਨਹੀਂ। ਇਸ ਕਰਕੇ ਪੰਜਾਬੀਓ, ਆਪਦੇ ਬੱਚਿਆਂ ਨੂੰ ਪੜ੍ਹਾਓ ਲਿਖਾਓ, ਬਿਨਾਂ ਵਜ੍ਹਾ ਐਵੇਂ ਇਦਾਂ ਦੀਆਂ ਗਰਮ ਗੱਲਾਂ 'ਚ ਨਾ ਪਾਓ। ਦੇਸ਼ ਨੂੰ ਪਿਆਰ ਕਰੋ, ਕਿਉਂਕਿ ਕੁਝ ਬੰਦਿਆਂ ਦੀ ਗਲਤੀ ਕਰਕੇ ਸਾਰੇ ਦੇਸ਼ ਦੀ ਗਲਤੀ ਨਹੀਂ ਹੁੰਦੀ। ਇਸ ਦੇਸ਼ ਲਈ ਆਪਣੇ ਗੁਰੂ ਸਾਹਿਬ ਨੇ ਸਾਰਾ ਪਰਿਵਾਰ ਵਾਰਿਆ, ਆਪਣੇ ਸ਼ਹੀਦਾਂ ਨੇ ਸੰਤਾਲੀ 'ਚ ਕਿੰਨੀਆਂ ਕੁਰਬਾਨੀਆਂ ਦੇ ਕੇ ਆਪਾਂ ਆਜ਼ਾਦੀ ਲਈ ਹੈ। ਇਸ ਕਰਕੇ ਸਾਰੇ ਦੇਸ਼ ਨੂੰ ਕਟਹਿਰੇ 'ਚ ਨਾ ਖੜ੍ਹਾ ਕਰਿਆ ਕਰੋ। ਜੇ ਕਿਸੇ ਸਰਕਾਰ ਦੀ ਜਾਂ ਕਿਸੇ ਬੰਦਿਆਂ ਦੀ ਗਲਤੀ ਹੈ, ਉਹਨਾਂ ਨੂੰ ਆਪਾਂ ਸਜ਼ਾ ਵੀ ਦਿੱਤੀ ਹੈ। ਤੇ ਹੁਣ ਜੇ ਮੋਦੀ ਸਾਹਿਬ ਆਏ ਆ, ਮੋਦੀ ਸਾਹਿਬ ਦੀ ਕੋਈ ਗਲਤੀ ਨਹੀਂ ਹੈ, ਇਹਦੇ ਨਾਲ ਮਿਲ ਕੇ ਪੰਜਾਬ ਦੇ ਮਸਲੇ ਹੱਲ ਕਰਾਓ। ਸਾਰੇ ਦੇਸ਼ ਦੇ ਉਹ ਕੰਮ ਕਰ ਰਹੇ, ਤੁਹਾਡੇ ਨਹੀਂ ਕਰਨਗੇ? ਤੁਸੀਂ ਜਾ ਕੇ ਸਹੀ ਤਰੀਕੇ ਪ੍ਰੋਪਰ ਚੈਨਲ ਗੱਲ ਕਰੋ, ਕੋਈ ਪ੍ਰੋਬਲਮ ਨਹੀਂ, ਤੁਹਾਡੀ ਹਰ ਗੱਲ ਸੁਣਨਗੇ। ਤੇ ਮਨਜਿੰਦਰ ਸਿੰਘ ਸਿਰਸਾ ਸਾਹਿਬ ਦਿੱਲੀ 'ਚ ਬੈਠੇ ਆ, ਜੇ ਕੋਈ ਡਾਇਰੈਕਟ ਨਹੀਂ ਮਿਲ ਸਕਦਾ ਉਹਨਾਂ ਨੂੰ ਮਿਲ ਲਓ, ਉਹ ਤੁਹਾਡੀ ਹਰ ਗੱਲ ਕਰਾਉਣਗੇ ਕਰਾਉਣਗੇ ਤੇ ਮਸਲੇ ਹੱਲ ਸਿੱਖੀ ਦੇ ਹੋ ਜਾਣਗੇ। ਤੇ ਪ੍ਰੋਪਰ ਚੈਨਲ ਚੱਲੋ, ਐਵੇਂ ਬਿਨਾਂ ਵਜ੍ਹਾ ਨਾ ਕਨਫਲਿਕਟ ਦੇ ਵਿੱਚ ਨਾ ਪੈ ਰਿਹਾ ਕਰੋ, ਨਿਸ਼ਾਨੇ ਤੇ ਨਹੀਂ ਇੱਕ ਦੂਜੇ ਨੂੰ ਰੱਖੀਦਾ। ਆਪਦੇ ਮਸਲੇ ਹੱਲ ਕਰਾਓ, ਆਪਣੇ ਬੱਚਿਆਂ ਦਾ ਫਿਊਚਰ ਲਈ, ਪੰਜਾਬ ਦੇ ਜੋ ਕਰਜ਼ਾ ਚੜ੍ਹਿਆ ਇਹਦੀ ਗੱਲ ਕਰੋ, ਇਦਾਂ ਦੀਆਂ ਸਾਰੀਆਂ ਗੱਲਾਂ ਦੇ ਹੱਲ ਕਰਾਉਣ ਲਈ ਮੋਦੀ ਸਾਹਿਬ ਨਾਲ ਗੱਲ ਕਰੋ ਤੇ ਉਹੀ ਇਸ ਟਾਈਮ ਤੁਹਾਡਾ ਸੋਲਿਊਸ਼ਨ ਕੱਢ ਸਕਦੇ ਆ, ਹੋਰ ਕੋਈ ਹੱਲ ਨਹੀਂ ਹੈ। ਭਾਰਤ ਸਰਕਾਰ ਜਿਨ੍ਹਾਂ ਦਾ ਰਾਜ ਸੈਂਟਰ 'ਚ ਆ, ਉਹੀ ਸਾਰੇ ਮਸਲੇ ਉਹਨਾਂ ਦੇ ਹੱਥ 'ਚ ਹੀ ਆ। ਇਸ ਕਰਕੇ ਮੈਂ ਤੁਹਾਨੂੰ ਰਿਕੁਐਸਟ ਕਰਦਾ ਕਿ ਇੱਦਾਂ ਦੀ ਖਾਨਾ ਜੰਗੀ 'ਚ ਨਾ ਪਾਓ, ਆਪਣੇ ਬੱਚਿਆਂ ਨੂੰ ਪੜ੍ਹਾਓ ਲਿਖਾਓ, ਲਾਅ ਐਂਡ ਆਰਡਰ ਲਈ ਗੌਰਮੈਂਟ 'ਤੇ ਪ੍ਰੈਸ਼ਰ ਬਣਾਓ। ਅਤੇ ਜੇ ਕੋਈ ਤੁਹਾਨੂੰ ਕਮੀ ਪੇਸ਼ੀ ਲੱਗਦੀ ਹੈ ਇਹ ਜੋ ਬੀਜੇਪੀ 'ਚ ਜਾਂ ਮੋਦੀ ਸਾਹਿਬ 'ਚ, ਤੇ ਤੁਸੀਂ ਉਹਨੂੰ ਆਪਦੇ ਦਿਲ 'ਚ ਹੀ ਰੱਖੋ, ਐਵੇਂ ਬਿਨਾਂ ਵਜ੍ਹਾ, ਕਿਉਂਕਿ ਜਦੋਂ ਤੁਸੀਂ ਇੱਦਾਂ ਦੀਆਂ ਗੱਲਾਂ ਕਰਦੇ ਹੋ ਨਾ ਤੇ ਦੁਸ਼ਮਣ ਦੇਸ਼ ਤਮਾਸ਼ਾ ਦੇਖਦਾ। ਇਸ ਕਰਕੇ ਮੈਂ ਤੁਹਾਨੂੰ ਹੱਥ ਜੋੜ ਕੇ ਰਿਕੁਐਸਟ ਕਰਦਾ ਕਿ ਦੇਸ਼ ਨਾਲ ਮਿਲ ਕੇ, ਤੁਸੀਂ ਵੈਸੇ ਤਾਂ ਚੱਲ ਹੀ ਰਹੇ ਹੋ, ਬਹੁਤ ਚੰਗੀ ਗੱਲ ਆ, ਤੁਸੀਂ ਦੇਸ਼ ਭਗਤ ਲੋਕ ਹੋ ਪੰਜਾਬ ਦੇ, ਤੇ ਪਰ ਫਿਰ ਵੀ ਜਿੱਥੋਂ ਆਪਣਾ ਫਾਇਦਾ ਹੋ ਸਕਦਾ ਆਪਾਂ ਉਹ ਕੰਮ ਕਰੀਏ। ਆਪਾਂ ਕੀ ਲੈਣਾ ਹੈ ਰਾਜਨੀਤੀਆਂ 'ਚੋਂ? ਆਪਣਾ ਜੇ ਮੋਦੀ ਸਾਹਿਬ ਭਲਾ ਕਰ ਦੇਣ ਤੇ ਆਪਾਂ ਨੂੰ ਕੀ ਹੋਰ, ਅਸੀਂ ਕੀ ਲੈਣਾ, ਕੋਈ ਜਿੱਤੇ ਕੋਈ ਹਾਰੇ। ਇੰਨੀਆਂ ਬੇਨਤੀਆਂ ਹੀ। ਸਾਡੇ ਨਾਲ ਜੁੜੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। Thank you.